ਟਰੈਕਟਰ ਦੀਆਂ ਆਵਾਜ਼ ਕਰਕੇ ਗੇੜੇ ਕੱਢ ਰਹੇ ਹੋ ਤੁਸੀਂ ਚੌਂਕ ਦੇ ਵਿੱਚ, ਤੁਹਾਨੂੰ ਰੋਕਿਆ, ਤੁਸੀਂ ਰੁਕ ਰਹੇ ਨਹੀਂ। ਚੌਂਕ ਜਿਹਨੂੰ ਆਪਾਂ ਝੰਡਾ ਚੌਂਕ ਕਹਿ ਦਿੰਦੇ ਹਾਂ ਜੀ, ਅਸੀਂ ਇੱਥੇ ਜਿਹੜੇ ਈ ਰਿਕਸ਼ਾ ਚਾਲਕ ਸੀਗੇ ਉਹ 15-20 ਨੂੰ ਇਕੱਠਾ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਸੀ ਵੀ ਤੁਹਾਡੇ ਕੋਲ ਡਾਕੂਮੈਂਟ ਹੈ ਨਹੀਂ, ਆਪਦੇ ਕਾਗਜ਼ ਪੱਤਰ, ਲਾਇਸੈਂਸ ਵਗੈਰਾ ਲੈ ਕੇ ਚੱਲੋ। ਇੰਨੀ ਦੇਰ ਦੇ ਵਿੱਚ ਇੱਕ ਟਰੈਕਟਰ ਆਇਆ ਬੜੀ ਉੱਚੀ ਆਵਾਜ਼ ਦੇ ਵਿੱਚ, ਇੱਕ ਯੰਗ ਮੁੰਡਾ ਬੈਠਾ ਹੋਇਆ ਸੀਗਾ। ਉਹਨੇ ਜਦੋਂ ਆਵਾਜ਼ ਕੀਤੀ, ਅਸੀਂ ਉਹਨੂੰ ਪਿੱਛੋਂ ਆਵਾਜ਼ਾਂ ਵੀ ਮਾਰੀਆਂ ਤੇ ਲੈ ਗਿਆ ਭਜਾ ਕੇ। ਜਦੋਂ ਦੂਜਾ ਚੱਕਰ ਫੇਰ ਆ ਗਿਆ, ਇੱਕ ਬਜ਼ੁਰਗ ਨਾਲ ਬੈਠਾ ਸੀ, ਕਹਿੰਦਾ ਜੀ ਇਹ ਮੇਰਾ ਫਾਦਰ ਆ ਜਾਂ ਫਾਦਰ ਇਨ ਲਾ ਹੋਣਗੇ। ਤੇ ਉਹਨੂੰ ਪੁੱਛਿਆ ਵੀ ਤੁਸੀਂ ਇਹ ਕਾਰਨ ਕੀ? ਤੁਸੀਂ ਕਹਿੰਦਾ ਜੀ ਇਹ ਤਾਂ ਅਸੀਂ ਮੋਗੇ ਚੱਲੇ ਆ। ਫਿਰ ਉਹਦੇ ਬੱਤੀ ਲੱਗੀ ਸੀ। ਮੈਂ ਕਿਹਾ ਬੱਤੀ ਦਾ ਕਾਰਨ ਕੀ ਹੈ? ਉਹਦੇ ਲਾਲ ਬੱਤੀ ਲੱਗੀ ਹੋਈ ਆ। ਉਹ ਬੱਤੀ ਦਾ ਵੀ ਕੋਈ ਕਾਰਨ ਨਹੀਂ ਦੱਸ ਸਕਿਆ, ਨਾ ਹੀ ਉਹ ਡੈਕ ਦਾ ਕੋਈ ਕਾਰਨ ਦੱਸ ਸਕਿਆ। ਫਿਰ ਅਸੀਂ ਕਿਹਾ ਵੀ ਟਰੈਕਟਰ ਦੇ ਡਾਕੂਮੈਂਟ ਵਿਖਾਓ ਜਾਂ ਤੁਹਾਡੇ ਕੋਲ ਲਾਇਸੈਂਸ। ਨਾ ਤਾਂ ਟਰੈਕਟਰ ਦੇ ਅੱਗੇ ਨੰਬਰ ਨਾ ਪਿੱਛੇ ਕੋਈ ਵੀ ਨੰਬਰ ਨਹੀਂ ਸੀਗਾ, ਨਾ ਉਹ ਨੰਬਰ ਉਹਦਾ ਦੱਸ ਸਕਿਆ ਵੀ ਇਹਦਾ ਨੰਬਰ ਕੀ ਹੈ। ਸਾਨੂੰ ਇਹ ਵੀ ਲੱਗਦਾ ਟਰੈਕਟਰ ਜਾਂ ਕੋਈ ਕਿਸੇ ਕਬਾੜ ਚੋਂ ਜਾਂ ਕੋਈ ਚੋਰੀ ਚਾਰੀ ਦਾ ਟਰੈਕਟਰ ਨਾ ਹੋਵੇ, ਕੋਈ ਵੀ ਪ੍ਰੂਫ ਪੇਸ਼ ਨਹੀਂ ਕਰਿਆ।
ਕਿਸੇ ਬਾਈ ਨਾਲ ਗੱਲ ਕਰਾਉਣ ਦੀ ਗੱਲ ਵੀ ਕਰਦੇ ਸੀ।
ਫਿਰ ਕਹਿੰਦਾ ਜੀ ਗੱਲ ਕਰੋ। ਮੈਂ ਕਿਹਾ ਮੈਂ ਕਿਸੇ ਨਾਲ ਗੱਲ ਨਹੀਂ ਕਰਦਾ, ਮੈਂ ਬਾਈ ਨਾਲ ਗੱਲ ਕਰਾਂਗਾ, ਤੁਸੀਂ ਕਿਵੇਂ ਲੈ ਜਾਓਗੇ? ਫਿਰ ਸਾਡੇ ਨਾਲ ਉਹਨੇ ਬਹਿਸਬਾਜ਼ੀ ਸ਼ੁਰੂ ਕਰਤੀ, ਤੁਹਾਨੂੰ ਕੀ ਪਾਵਰ ਆ, ਕਿਸੇ ਤਰ੍ਹਾਂ ਲੈ ਜਾਓ। ਮੈਂ ਕਿਹਾ ਵੀ ਸਾਨੂੰ ਅਧਿਕਾਰ ਹੈ, ਜਾਂ ਤਾਂ ਤੂੰ ਡਾਕੂਮੈਂਟ ਵਿਖਾ, ਸਾਡੀ ਤਸੱਲੀ ਕਰਾ। ਨੰਬਰ 2 ਤੇ ਨਹੀਂ ਅਸੀਂ ਇਹਦਾ ਚਲਾਨ ਕਰਾਂਗੇ, 207 'ਚ ਬੰਦ ਕਰਾਂਗੇ। ਚਲੋ ਹਾਂਜੀ, ਫਿਲਹਾਲ ਜੀ ਜਦੋਂ ਵੀਰ ਗਿਆ, ਮੈਂ ਜਾਂਦਾ ਨਹੀਂ, ਮੇਰੇ ਟਰੈਕਟਰ ਨੂੰ ਹੱਥ ਨਹੀਂ ਲਾਉਣ ਦਿੰਦਾ।
ਫਿਲਹਾਲ ਕਿਸ ਤਰ੍ਹਾਂ ਦੀ ਕਾਰਵਾਈ? ਫਿਲਹਾਲ ਕਿਸ ਤਰ੍ਹਾਂ ਦੀ ਕਾਰਵਾਈ?
ਫਿਰ ਅਸੀਂ SHO city 1 ਨੂੰ ਬੁਲਾਇਆ, SHO ਸਾਹਿਬ ਖੁਦ ਆਏ, ਉਹਨੂੰ ਲੈ ਗਿਆ ਜਿਪਸੀ ਦੇ ਉੱਪਰ ਬਿਠਾ ਕੇ ਤੇ ਨਾਲ ਹੀ ਟਰੈਕਟਰ ਜਿਹੜਾ ਉਹ ਥਾਣੇ ਲੈ ਗਿਆ ਜੀ। ਜਿਸ ਤਰ੍ਹਾਂ ਦੀ ਬਣਦੀ ਕਾਰਵਾਈ ਅਸੀਂ ਕਾਨੂੰਨ ਅਨੁਸਾਰ ਉਹ ਉੱਤੇ ਕਰਾਂਗੇ ਜੀ।
ਵੇਖਿਆ ਗਿਆ ਅਕਸਰ ਹੀ ਉੱਚੀ ਆਵਾਜ਼ ਤੇ ਡੈਕ ਇਦਾਂ ਚੱਲਦੇ ਰਹਿੰਦੇ, ਕਿ ਉਹਨਾਂ ਲੋਕਾਂ ਨੂੰ ਕੀ ਹੁਣ ਤੁਸੀਂ ਕਹਿਣਾ ਚਾਹੋਗੇ?
ਮੈਂ ਤਾਂ ਜੀ ਇਹੀ ਮੈਸੇਜ ਮੰਨ ਲਓ ਰਿਕੁਐਸਟ ਕਰਨਾ ਚਾਹੁੰਦਾ, ਜਿਹੜੇ ਕਿਸਾਨ ਵੀਰਾਂ ਦੇ ਜ਼ਿਆਦਾ ਹੁੰਦੇ ਟਰੈਕਟਰ, ਉਹ ਆਪਦੇ ਖੇਤ ਦੇ ਵਿੱਚ ਜੋ ਮਰਜ਼ੀ ਮਨਮਰਜ਼ੀ ਕਰਨ, ਸਾਨੂੰ ਉਸ ਚੀਜ਼ ਤੱਕ ਕੋਈ ਮਤਲਬ ਨਹੀਂ ਹੈ। ਪਰੰਤੂ ਜਦੋਂ ਅਸੀਂ ਰੋਡ ਤੇ ਚੜ੍ਹਦੇ ਹਾਂ, ਪਿੱਛੇ ਸਾਡੇ ਹੋਰ ਕਿੰਨੇ ਵਹੀਕਲ ਆਉਂਦੇ ਹੁੰਦੇ ਆ, ਜਦੋਂ ਅਸੀਂ ਆਵਾਜ਼ ਫੁੱਲ ਕਰਤੀ, ਸਾਨੂੰ ਡਰਾਈਵਰ ਨੂੰ, ਟਰੈਕਟਰ ਚਲਾਉਣ ਵਾਲਿਆਂ ਨੂੰ ਪਿੱਛੋਂ ਨਹੀਂ ਪਤਾ ਲੱਗਦਾ ਕਿਸੇ ਨੇ ਸਾਨੂੰ ਪਾਸ ਕਰਨਾ, ਕੋਈ ਐਂਬੂਲੈਂਸ ਆਉਂਦੀ ਹੈ, ਕੋਈ ਬਿਮਾਰ ਬੰਦਾ ਆਉਂਦਾ, ਬਜ਼ੁਰਗ ਬੰਦਾ ਆਉਂਦਾ, ਉਹ ਬੜੀ ਵੱਡੀ ਸਮੱਸਿਆ ਆਉਂਦੀ ਹੈ। ਕਈ ਵਾਰੀ ਇਸੇ ਕਾਰਨ ਕਰਕੇ ਬੰਦੇ ਦਾ ਜੇ ਟਾਈਮ ਸਿਰ ਹਸਪੀਟਲ ਨਹੀਂ ਪਹੁੰਚਦਾ ਤੇ ਉਹਦੀ ਇਵਨ ਡੈਥ ਵੀ ਹੋ ਜਾਂਦੀ ਹੈ।
ਬਾਈ ਜੀ,
ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਸੜਕ ਤੇ ਆ ਕੇ ਤੁਸੀਂ ਆਪਦਾ ਡੈਕ ਬੰਦ ਰੱਖੋ ਤੇ ਆਪਦਾ ਜੋ ਰੂਟੀਨ ਦੇ ਵਿੱਚ ਆਪਣਾ ਕੰਮ ਧੰਦਾ ਆਉਣਾ ਤੁਸੀਂ ਉਹ ਆਓ।
ਤੁਸੀਂ ਕਿਸੇ ਬਾਈ ਦਾ ਫੋਨ ਨਹੀਂ ਸੁਣਿਆ ਤੇ ਕਿਤੇ ਲੱਗਦਾ ਤਾਂ ਨਹੀਂ ਹੈ ਕਿ ਥਾਣੇ ਜਾ ਕੇ ਬਾਈ ਦਾ ਪ੍ਰੈਸ਼ਰ ਪੈਣ ਤੇ ਛੱਡ ਦਿੱਤਾ ਜਾਊਗਾ?
ਬਾਈ ਜੀ ਕੋਈ ਪ੍ਰੈਸ਼ਰ ਨਹੀਂ ਸਾਨੂੰ, ਮਾਨਯੋਗ ਸਾਡੇ SSP ਸਾਹਿਬ ਦੀਆਂ ਬੜੀਆਂ ਸਖਤ ਹਦਾਇਤਾਂ। ਅਸੀਂ ਇਸ ਤਰ੍ਹਾਂ ਦੀ ਜਿੱਥੇ ਪਬਲਿਕ ਪਲੇਸ ਤੇ ਕੋਈ ਇਸ ਤਰ੍ਹਾਂ ਦੀ ਕਰਦਾ ਗੱਲ, ਉਹਦੇ ਨਾਲ ਕੋਈ ਲਿਹਾਜ਼ ਨਹੀਂ, ਉਹਦੇ ਨਾਲ ਪੂਰੀ ਕਾਨੂੰਨ ਮੁਤਾਬਕ ਜੋ ਬਣਦੀ ਅਸੀਂ ਸਖਤ ਕਾਰਵਾਈ ਕਰਦੇ ਹਾਂ, ਕਰਦੇ ਵੀ ਹਾਂ ਤੇ ਕਰਦੇ ਵੀ ਰਵਾਂਗੇ।
ਫੋਨ ਕਰਨ ਵਾਲੇ ਬਾਈਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਬਾਈਆਂ ਨੂੰ ਮੇਰੀ ਇਹ ਰਿਕੁਐਸਟ ਹੈ ਵੀ ਉਹਨੂੰ ਪੁੱਛਣ ਵੀ ਗੱਲ ਕਰਨ ਦਾ ਤਰੀਕਾ ਕੀ, ਜਦੋਂ ਰੋਕਿਆ ਜਾਵੇ ਤੇ ਪੁਲਿਸ ਨੂੰ ਕਿਸ ਤਰ੍ਹਾਂ ਅਕੋਮੋਡੇਟ ਕਰੀਦਾ ਹੁੰਦਾ।
ਜਿਹੜੇ ਬਾਈ ਫੋਨ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੇ ਕੋਈ ਉਹਦੀ ਪ੍ਰੋਬਲਮ ਆ ਜਾਇਜ਼ ਸਾਨੂੰ ਦੱਸਣ, ਇਹ ਤਾਂ ਨਹੀਂ ਪੁਲਿਸ ਦੇ ਗਲ ਪੈਣ ਤੇ ਅੱਗੋਂ ਆਪਦੀ ਗੁੰਡਾਗਰਦੀ ਵਿਖਾਉਣ।